ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਮੌਜੂਦਾ ਐਸ ਐਮ ਓ ਬਣੇ ਆ ਤੇ ਬੜੀ ਖੁਸ਼ੀ ਦੀ ਗੱਲ ਆ, ਤੇ ਜਿਹੜੇ ਸਾਡੇ ਦਰਸ਼ਕ ਦੇਖਣਗੇ, ਕੀ ਮੈਸੇਜ ਹੈ ਤੁਹਾਡਾ?
ਮੈਂ ਤੁਹਾਡਾ ਪਹਿਲਾਂ ਤਾਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਤੁਸੀਂ ਜੋ ਵਧਾਈਆਂ ਮੈਨੂੰ ਦੇ ਰਹੇ ਹੋ। ਮੈਂ ਪਬਲਿਕ ਦੀ ਪਹਿਲਾਂ ਵੀ ਸੇਵਾ ਹੀ ਕਰਦਾ ਰਿਹਾ ਹਾਂ, ਤਨ ਦਿਲੋਂ ਸੇਵਾ ਕਰਦਾ ਰਿਹਾ, ਹੁਣ ਵੀ ਤਨ ਦਿਲੋਂ ਇਹੀ ਕੋਸ਼ਿਸ਼ ਹੋਏਗੀ ਕਿ ਪਬਲਿਕ, ਜੋ ਬੀਮਾ ਵਰਕਰ, ਜੋ ਮਰੀਜ਼ ਮੇਰੇ ਕੋਲ ਆਉਂਦੇ ਹਨ, ਉਹ ਖੁਸ਼ੀ ਜਾਣ ਔਰ ਉਹਨਾਂ ਦੀ ਜੋ ਵੀ ਕੋਈ ਦੁੱਖ ਤਕਲੀਫ ਆ, ਮੈਂ ਉਹਨਾਂ ਦੀ ਦੁੱਖ ਤਕਲੀਫ as incharge, as S M O ਦੂਰ ਕਰ ਸਕਾਂ।
ਸਰ, ਜਦੋਂ ਅਸੀਂ ਪਹਿਲਾਂ ਵੀ ਤੁਹਾਡੇ ਕੋਲ ਆਉਂਦੇ ਰਹੇ ਆ ਤੇ ਤੁਹਾਡੇ ਚਿਹਰੇ ਤੇ ਪਹਿਲਾਂ ਵੀ ਮੁਸਕਰਾਹਟ ਸੀ ਤੇ ਅੱਜ ਵੀ ਆ, ਤੇ ਉਹਦਾ ਕਾਰਨ ਕੀ ਆ?
ਮੁਸਕਰਾਹਟ ਇਹ ਜਿਹੜਾ ਪਬਲਿਕ ਦਾ ਪਿਆਰ ਹੈ, ਪਬਲਿਕ ਦਾ ਜਿਹੜਾ ਹੱਲਾਸ਼ੇਰੀ ਹੈ ਔਰ ਮੇਰੇ ਪ੍ਰਭੂ ਜੀ ਦੀ ਕਿਰਪਾ ਹੈ। ਮੈਂ ਤਾਂ ਉਹਨਾਂ ਨੂੰ ਹੀ ਧੰਨਵਾਦ ਕਰਕੇ ਤੁਹਾਨੂੰ ਇਹਨਾਂ ਗੱਲਾਂ ਦੇ ਵਿੱਚ ਹੀ ਤੁਹਾਨੂੰ ਸਮ ਅਪ ਕਰਕੇ ਦੱਸਦਾ ਕਿ ਸਾਰਾ ਕਾਰਨ ਇਹਨਾਂ ਦਾ, ਪਬਲਿਕ ਦਾ ਔਰ ਮੇਰੇ ਜੋ ਬੀਮਾ ਵਰਕਰ ਨੇ, ਮੇਰੇ ਜੋ ਲੇਬਰ ਕਲਾਸ ਦੇ ਪੇਸ਼ੈਂਟ ਮੇਰੇ ਕੋਲ ਆਉਂਦੇ ਨੇ, ਬਹੁਤ ਤਹਿ ਦਿਲੋਂ ਉਹਨਾਂ ਦਾ ਅੰਦਰੂਨੀ ਤੌਰ 'ਤੇ ਜੋ ਪਿਆਰ ਮੈਨੂੰ ਮਿਲਦਾ ਹੈ ਉਹਨਾਂ ਦਾ, ਜੋ ਮੈਂ ਪਬਲਿਕ ਦੇ ਐਜ਼ ਸਰਵੈਂਟ ਕੰਮ ਕਰਦਾ ਹਾਂ, ਉਹਦੇ ਨਾਲ ਹੀ ਮੇਰਾ ਜਿਹੜਾ ਜੋ ਕਹਿ ਲਓ ਵੀ ਮੋਰੇਲ ਉੱਚਾ ਰਹਿੰਦਾ ਹੈ।
ਸਰ, ਕੋਈ ਜਦੋਂ ਹਨਾ ਤੁਹਾਡੇ ਕੋਲ ਦੂਸਰਾ ਕਮਰਾ ਹੁੰਦਾ ਸੀ ਪਹਿਲਾਂ, ਉੱਥੇ ਵੀ ਰਸ਼ ਇਦਾਂ ਹੀ ਸੀ ਤਾਂ ਹੁਣ ਵੀ ਇੱਦਾਂ ਹੀ ਆ, ਤੇ ਆਪਾਂ ਕੀ ਸਮਝਦੇ ਹਾਂ, ਪਿਆਰ ਹੈ?
ਬਿਲਕੁਲ ਬਿਲਕੁਲ ਸਰ, ਪਿਆਰ ਹੈ। ਇਹ ਤਾਂ ਪਬਲਿਕ ਤੋਂ ਹੀ ਤੁਸੀਂ ਜ਼ਿਆਦਾ ਬਿਹਤਰ ਪੁੱਛ ਸਕਦੇ ਹੋ। ਮੇਰਾ ਕੰਮ ਤਾਂ ਐਜ਼ ਪਬਲਿਕ ਸਰਵੈਂਟ ਜੋ ਮੁਲਾ- ਜੋ ਇੱਥੇ ਬੀਮਾ ਵਰਕਰ, ਜੋ ਆਪਣਾ ਈ ਐਸ ਆਈ the card holder ਆਏਗਾ, ਮੇਰੇ ਵੱਲੋਂ ਉਹਦਾ ਕੰਮ ਵੱਲੋਂ ਹਰੇਕ ਦਾ ਦਿਲੋਂ ਜੋ ਵੀ ਉਹਦਾ ਕੰਮ ਬਣਦਾ ਹੈ, ਉਹਦਾ ਮੈਂ ਸਰਕਾਰੀ ਤੌਰ 'ਤੇ, ਆਪਣੇ ਨਿੱਜੀ ਤੌਰ 'ਤੇ ਉਹਦਾ ਕੰਮ ਕਰਕੇ ਉਹਨੂੰ, ਤਾਂ ਕਿ ਉਹਦੇ ਚਿਹਰੇ 'ਤੇ ਖੁਸ਼ੀ ਜਾਵੇ। ਉਹ ਪੇਸ਼ੈਂਟ ਵਿਚਾਰਾ ਜਿਹੜਾ ਦੁੱਖ ਲੈ ਕੇ ਆਇਆ, ਉਹਦਾ ਮੈਂ ਦੁੱਖ ਕਿਸੇ ਤਰੀਕੇ ਨਾਲ ਦਵਾਈ ਦੇ ਕੇ, ਕੁਛ ਸੰਤਵਨਾ ਦੇ ਕੇ ਕੁਛ ਉਹਨੂੰ ਦੂਰ ਕਰ ਸਕਾਂ। ਮੈਨੂੰ ਜੋ ਸਰਕਾਰੀ ਹਦਾਇਤਾਂ ਹੈ, ਉਹਨਾਂ ਦੀ ਪਾਲਣਾ ਕਰਕੇ ਮੈਂ ਇਹਨਾਂ ਦੀ ਮਦਦ ਕਰ ਸਕਾਂ।
ਇੱਕ ਵਾਰ ਫੇਰ ਤੋਂ Doaba news twenty four ਵੱਲੋਂ ਵੀ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਤੇ ਜਿਹੜੇ ਤੁਸੀਂ ਦਰਸ਼ਕਾਂ ਨੂੰ ਮੈਸੇਜ ਦਿੱਤਾ, ਤੁਹਾਡਾ ਮੈਸੇਜ ਜਿਹੜਾ ਇਹਨਾਂ ਦੇ ਸਿਰ ਮੱਥੇ ਹੋ। ਤੇ ਇੱਧਰ ਸਾਡੇ ਭੈਣ ਜੀ ਜੁੜੇ ਆ। ਅ, ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਜਿਹੜੇ ਡਾਕਟਰ ਸਾਹਿਬ ਆ, ਤੁਹਾਨੂੰ ਕਿਹੋ ਜਿਹਾ ਮਹਿਸੂਸ ਹੁੰਦਾ? ਅੱਜ ਐਸ ਐਮ ਓ ਬਣੇ ਆ ਤੇ ਬਹੁਤ ਵਧੀਆ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ।
ਕਿੱਦਾਂ ਲੱਗ ਰਿਹਾ ਜੀ?
ਬਹੁਤ ਜ਼ਿਆਦਾ ਵਧੀਆ ਲੱਗ ਨਹੀਂ ਜੀ।
ਕੋਈ ਤੁਹਾਡਾ ਕੰਮ ਤਾਂ ਨਹੀਂ ਰੁਕਿਆ ਕਦੇ? ਹੂੰ?
ਨਹੀਂ ਜੀ।
ਤੇ ਜਦੋਂ ਉਹਨੇ ਕੰਮ ਤੁਹਾਡਾ ਹੁੰਦਾ?
ਹਾਂਜੀ।
ਕੰਮ ਤੁਹਾਡਾ ਹੋ ਜਾਂਦਾ ਜੀ ਜਦੋਂ?
ਹਾਂਜੀ, ਜਦੋਂ ਵੀ ਆਏ ਉਸ ਪੂਰੀ ਪਿਆਰ ਨਾਲ ਕੰਮ ਕਰਦੇ।
ਨਹੀਂ, ਮਤਲਬ ਰੁਕਿਆ ਨਹੀਂ ਕੋਈ, ਹੈ ਨਾ?
ਨਹੀਂ ਜੀ।
ਤਾਂ ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਇਸੇ ਤਰ੍ਹਾਂ ਜਿੱਦਾਂ ਕੰਮ ਕਰਦੇ, ਇੱਦਾਂ ਹੀ ਕਰਦੇ ਰਹਿਣ। ਬਹੁਤ ਰਿਸ਼ਪਾਲ ਕੌਰ।
ਕੀ ਨਾਂ ਜੀ ਤੁਹਾਡਾ? ਹਾਲ ਚਾਲ ਹੈ? ਸਤਿ ਸ਼੍ਰੀ ਅਕਾਲ ਜੀ।
ਆ ਬਲਦੇਵ ਭਾਜੀ ਨੇ ਪੁੱਛਿਆ।
ਤੇ ਡਾਕਟਰ ਸਾਹਿਬ ਜਿਹੜੇ ਐਸ ਐਮ ਓ ਸਾਡੇ ਬਣੇ ਆ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਸਰ, ਡਾਕਟਰ ਸਾਹਿਬ ਦੀ ਨੇਚਰ ਬਹੁਤ ਅੱਛੀ ਹੈ, ਹਾਸੀ ਮਜ਼ਾਕੀ ਹੈ। ਜਦੋਂ ਵੀ ਆਈਦਾ, ਕਿਸੇ ਕੰਮ ਨੂੰ ਨਾ ਨਹੀਂ ਜੀ ਤੇ ਅੱਛਾ, ਯਾਨੀ ਕਿ ਪੇਸ਼ੈਂਟ ਨੂੰ।
ਤੇ ਇਹਨਾਂ ਵਾਸਤੇ ਕੀ ਤੁਸੀਂ ਦੁਆ ਕੇ ਦੁਆ ਲੈ ਕੇ ਆਏ ਕੋਈ?
ਸਰ, ਅਸੀਂ ਕਹਿੰਦੇ ਵੀ
ਇੱਕ ਦਵਾਈ ਹੁੰਦੀ ਆ ਦਵਾਈ ਖਾਣ ਵਾਲੀ, ਇੱਕ ਪਰਮਾਤਮਾ ਕੋਲ ਦੁਆ ਹੁੰਦੀ ਆ।
ਅਸੀਂ ਪ੍ਰਮਾਤਮਾ ਅੱਗੇ ਇਹੀ ਦੁਆ ਕਰਾਂਗੇ ਕਿ ਸਰ ਇੱਦਾਂ ਹੀ ਜਿੱਦਾਂ ਚੱਲਦਾ ਕੰਮ, ਇੱਦਾਂ ਹੀ ਅੱਛੀ ਤਰ੍ਹਾਂ ਕਰਦੇ ਰਹਿਣ, ਤਰੱਕੀ ਕਰਦੇ ਰਹਿਣ।
ਤਾਂ ਕਿਆ ਕੀ ਨਾਂ ਜੀ ਤੁਹਾਡਾ?
ਹਾਂਜੀ। ਮੇਰਾ ਅਨੁਜ ਗੁਪਤਾ ਜੀ।
ਸਰ।
ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਮਰੀਜ਼ਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਦੇਖਦੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਪਿਆਰ ਹੈ, ਸਾ ਪਿਆਰ ਮਰੀਜ਼ਾਂ ਨੂੰ ਬਹੁਤ ਦਿੰਦੇ ਆ ਇਹ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਤੇ
ਸਾਹਿਬ ਨੂੰ ਬਹੁਤ ਪਸੰਦ ਕਰਦੇ ਆ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਕਿਆ ਬਾਤ! ਕੀ ਨਾਂ ਜੀ ਤੁਹਾਡਾ?
ਮੇਰੇ ਨਾਮ ਬਲਦੇਵ ਸਿੰਘ ਜੀ।
ਡਾਕਟਰ ਸਾਹਿਬ, ਧੰਨਵਾਦ ਜੀ ਤੁਹਾਡਾ ਇੱਕ ਵਾਰ ਫਿਰ ਤੋਂ।
ਧੰਨਵਾਦ ਤੁਹਾਡਾ ਬਹੁਤ ਬਹੁਤ ਜੀ, ਬਹੁਤ ਬਹੁਤ ਸ਼ੁਕਰੀਆ।
ਤੇ ਔਰ ਲੋਕਾਂ ਦੀਆਂ ਤੁਹਾਡੀਆਂ ਜਿਹੜੀਆਂ ਸ਼ੁਭ ਕਾਮਨਾ ਤੁਹਾਡੇ ਨਾਲ ਹੈ।
ਮੈਂ ਵਾਹਿਗੁਰੂ ਜੀ ਅੱਗੇ, ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਮੈਂ ਇਹਨਾਂ ਦੀ ਤਨਦੇਹੀ ਨਾਲ ਸੇਵਾ ਕਰਦਾ ਆਇਆ ਤੇ ਕਰਦਾ ਰਹਾ। ਸਰਕਾਰੀ ਹਦਾਇਤਾਂ ਦੇ ਹਿਸਾਬ ਦੇ ਨਾਲ ਜੋ ਵੀ ਬਣਦਾ ਇਹਨਾਂ ਦਾ ਹੱਕ ਇਹਨਾਂ ਨੂੰ ਮਿਲਦਾ ਰਹੇ, ਦਵਾਈ ਦਾ ਜੋ ਵੀ ਇਹਨਾਂ ਦਾ ਕੰਮ ਹੈ ਇੱਥੇ, ਤਾਂ ਕਿ ਮੈਂ ਆਪਣਾ ਇਸ ਕੰਮ ਦੇ ਵਿੱਚ ਜੋ ਮੈਨੂੰ ਵਾਹਿਗੁਰੂ ਜੀ ਨੇ।
ਤੇ ਆਪਣਾ ਨਾਮ ਵੀ ਦੱਸ ਦਿਓ ਜੀ।
ਡਾਕਟਰ ਵਿਪਨ ਅਰੋੜਾ।
ਧੰਨਵਾਦ ਜੀ।